ਸ਼ਾਮੋ ਕੁੜੀ ਦੀ ਗੱਲ ਸੁਣਾਵਾਂ, ਘਰ ਸਰਦਾਰਾਂ ਜਾਈ। ਬਈ ਗੋਰਾ ਰੰਗ, ਗੁਲਾਬੀ ਬੁੱਲ੍ਹੀਆਂ, ਪਰੀ ਪਰਾਹੁਣੀ ਆਈ। ਸਾਲ 16ਵਾਂ ਚੜ੍ਹੀ ਜਵਾਨੀ, ਹੌਲਦਾਰ ਨੂੰ ਵਿਆਹੀ। ਹੌਲਦਾਰ ਦਾ ਵਿੱਚ ਛਾਉਣੀਓਂ ਖ਼ਤ ਸ਼ਾਮੋ ਨੂੰ ਆਇਆ। ਟੌਰ ਸ਼ੌਕੀਨੀ ਲਾ ਕੇ ਤੁਰ ਪਈ, ਛੱਜ ਗਹਿਣਿਆਂ ਪਾਇਆ। ਵਿੱਚ ਸਟੇਸ਼ਨ ਪਏ ਵਿਛੋੜੇ, ਹੌਲਦਾਰ ਨਾ ਥਿਆਇਆ। ਬਈ ਰੋਂਦੀ ਰੋਂਦੀ ਸ਼ਾਮੋ ਨੂੰ ਇੱਕ ਢਾਬਾ ਨਜ਼ਰੀਂ ਆਇਆ। ਆਖੇ ਵੀਰਾ ਰਾਤ ਕਟਾ ਦੇ, ਸਾਰਾ ਹਾਲ ਸੁਣਾਇਆ। ਵੇਖ ਗਰਜੇ ਗਹਿਣਾ ਗੱਟਾ ਲਾਲਚ ਨੇ ਭਰਮਾਇਆ। ਘਰ ਵਾਲੀ ਕੋਲ ਸੁੱਤੀ ਸ਼ਾਮੋ ਪਲ ਵਿੱਚ ਮਾਰ ਮੁਕਾਇਆ। ਵਿੱਚ ਭੱਠੀ ਦੇ ਪਾਈ ਜੱਟੀ ਤੰਦੂਰੀ ਗੋਸ਼ਤ ਬਣਾਇਆ। ਬਈ ਓਧਰ ਲੱਭਦਾ ਹੌਲਦਾਰ ਵੀ ਏਸੇ ਢਾਬੇ ਆਇਆ। ਭੁੱਖ ਪਿਆਸ ਨੇ ਮੱਤ ਸੀ ਮਾਰੀ, ਫੌਰਨ ਗੋਸ਼ਤ ਮੰਗਾਇਆ। ਖਾਂਦੇ ਖਾਂਦੇ ਚੀਚੀ ਛੱਲਾ ਦੰਦਾਂ ਹੇਠਾਂ ਆਇਆ। ਹੌਲਦਾਰ ਨੇ ਸੱਦ ਪੁਲਸੀਏ ਗਰਜੇ ਨੂੰ ਫੜਵਾਇਆ। ਓਧਰ ਗਰਜਾ ਟੰਗਿਆ ਫਾਹੇ, ਕੀ ਖੱਟਿਆ ਕੀ ਪਾਇਆ ਪਾਪੀ ਗਰਜੇ ਨੇ, ਜੋ ਬੋਇਆ ਸੋ ਪਾਇਆ ਪਾਪੀ ਗਰਜੇ ਨੇ।